ਪਹਿਲੇ ਗਾਮ ਹਮਲੇ ਤੋਂ ਬਾਅਦ ਪਾਰਤ ਪਾਕਿਸਤਾਨ ਬਾਰਡਰ ਬਮਿਆਲ ਸੈਕਟਰ ਵਿੱਚ ਪੁਲਿਸ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ ਬਾਰਡਰ ਤੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਪੁਲਿਸ ਵੱਲੋਂ ਗੰਭੀਰਤਾ ਨਾਲ ਚੈਕਿੰਗ ਕੀਤੀ ਜਾ ਰਹੀ ਮੌਕੇ ਤੇ ਤੈਨਾਤ ਐਸਐਚਓ ਵਿਜੇ ਕੁਮਾਰ ਨੇ ਦੱਸਿਆ ਕਿ ਉਕਤ ਹਮਲੇ ਤੋਂ ਬਾਅਦ ਐਸਐਸਪੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ 24 ਘੰਟੇ ਨਾਕੇ ਲਗਾ ਕੇ ਬਾਰਡਰ ਪਾਸੇ ਆਉਣ ਜਾਣ ਵਾਲੀ ਗੱਡੀਆਂ ਦੀ ਪੂਰੀ ਗੰਭੀਰਤਾ ਨਾਲ ਤਲਾਸ਼ੀ ਲਈ ਜਾ ਰਹੀ ਹੈ ਉਹਨਾਂ ਦਸਿਆ ਕਿ ਪਾਈ ਸੈਫ ਦੁਆਰਾ ਵੀ ਆਉਣ ਜਾਣ ਵਾਲਿਆਂ ਦੀਆਂ ਫੋਟੋਆਂ ਖਿੱਚ ਕੇ ਉਹਨਾਂ ਦਾ ਬਹੁ ਡਾਟਾ ਖੰਗਾਲਿਆ ਜਾ ਰਿਹਾ ਹੈ ਤਾਂ ਜੋ ਖੇਤਰ ਵਿੱਚ ਕੋਈ ਵੀ ਅਣ ਸੁਖਾਵੀ ਘਟਨਾ ਨਾਲ ਵਾਪਰ ਸਕੇ ਆਉ ਜਾਣਦੇ ਹਾਂ ਕਿ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਦੇਖੋ ਜੀ ਅੱਜ ਕੱਲ ਦੇ ਹਾਲਾਤਾਂ ਨੂੰ ਮੱਧੇ ਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਦਿਲਜਿੰਦਰ ਸਿੰਘ ਜੀ ਢਿੱਲੋ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਇੱਥੇ ਨਾਕਾ ਲਗਾਇਆ ਹੋਇਆ ਅਸੀਂ ਜਿਹੜਾ ਵੀ ਕੋਈ ਆਦਮੀ ਜੀ ਐਂਡ ਕੇ ਚੋਂ ਆਪਣਾ ਵਾਹਨ ਲੈ ਕੇ ਆ ਰਿਹਾ ਚਾਹੇ ਕੋਈ ਵੀ ਆਦਮੀ ਪੰਜਾਬ ਦੇ ਵਿੱਚੋਂ ਆਪਣਾ ਵਹੀਕਲ ਲੈ ਕੇ ਜੇ ਅਣਕਿਨੂ ਜਾ ਰਿਹਾ ਆਪਾਂ ਹਰ ਵੀਕਲ ਨੂੰ ਕੇ ਉਹਦੀ ਹਰ ਤਰ੍ਹਾਂ ਦੀ ਤਲਾਸ਼ੀ ਲੈ ਰਹੇ ਆਂ ਅਗਰ ਕੋਈ ਵੀਕਲ ਸਾਨੂੰ ਸ਼ੱਕ ਪੈਂਦਾ ਕਿ ਆ ਜਿਹੜਾ ਵੀਕਲ ਚੋਰੀ ਦਾ ਹੋ ਸਕਦਾ ਸਾਡੇ ਮੋਬਾਈਲ ਦੇ ਵਿੱਚ ਅਫਸਰਾਂ ਵਾਲਾ ਵੱਲੋਂ ਐਪ ਪਈਆਂ ਹੋਈਆਂ ਅਸੀਂ ਐਪ ਦੇ ਰਾਹੀਂ ਆਦਮੀ ਦਾ ਵੀ ਪਤਾ ਕਰ ਲੈਂਦੇ ਆ ਕਿ ਆਦਮੀ ਇਹਦੇ ਖਿਲਾਫ ਕ੍ਰਿਮੀਨਲ ਰਿਕਾਰਡ ਕੀ ਹੈਗਾ ਚਾਹੇ ਜੇ ਕੋਈ ਵੀਕਲ ਹੈਗਾ ਉਹਦਾ ਵੀਕਲ ਦਾ ਨੰਬਰ ਪਾ ਕੇ ਆਪਾਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਹੈਗਾ ਕਿ ਇਹ ਵੀਕਲ ਉਹਦਾ ਆਪਣਾ ਵੀਕਲ ਹੈਗਾ ਕਿ ਜਾਂ ਕਿਤੇ ਬਾਹਰ ਕਿਤੇ ਹੋਰ ਸਟੇਟਾਂ ਤੱਕ ਲੈਗਾ ਉਹ ਸਾਰਾ ਬਾਇਓ ਡਾਟਾ ਵਿੱਚ ਆ ਜਾਂਦਾ ਜੀ ਸਰ ਪਹਿਲਗਾ ਹਮਲੇ ਤੋਂ ਬਾਅਦ ਦੇਖਿਆ ਕਿ ਇੱਥੇ ਕਾਫੀ ਸਖਤੀ ਹੋਈ ਹੈ ਤੇ ਤਣਾਵ ਦੀ ਗੱਲ ਕਰੀਏ ਤੇ ਇਹ ਜਿਹੜਾ ਲਾਈਨ ਤੋਂ ਉੱਪਰ ਕਿੱਲਾ ਤਣਾਵ ਹੈ ਗੱਲ ਕਰਦੇ। ਦੇਖੋ ਜੀ ਤਣਾਵ ਨੂੰ ਤਣਾਵ ਦੀ ਗੱਲ ਕਰੀਏ ਇਹ ਸਾਡਾ ਜਿਹੜਾ ਏਰੀਆ ਹੈਗਾ ਬਿਲਕੁਲ ਬਾਰਡਰ ਦਾ ਏਰੀਆ ਹੈਗਾ ਸਾਡੇ ਤੋਂ ਇੱਥੋਂ ਹੀ ਮੈਕਸਿਮਮ 1 ਕਿਲੋਮੀਟਰ ਦਾ ਏਰੀਆ ਵੀ ਨਹੀਂ ਹੈਗਾ ਬਾਰਡਰ ਦਾ ਨਾਲ ਨਾਲ ਬਾਰਡਰ ਪੈਂਦਾ ਹੈ ਜਿਹੜੇ ਲੋਕੀ ਬਾਰਡਰ ਤੇ ਰਹਿੰਦੇ ਆ ਅਫਸਰਾਂ ਵਾਲਾ ਦਾ ਹੁਕਮ ਹੈ ਕਿ ਜਿਹੜੇ ਲੋਕੀ ਇੱਥੇ ਰਹਿ ਰਹੇ ਆ ਉਹ ਵਧੀਆ ਆਪਣਾ ਜੀਵ ਉਹਨਾਂ ਦੇ ਜੀਵਨ ਨੂੰ ਹੀ ਲੈ ਕੇ ਅਸੀਂ ਇੱਥੇ ਨਾਕਾ ਲਗਾ ਕੇ ਫਿਜ਼ੀਕਲ ਚੈਕਿੰਗ ਕੀਤੀ ਜਾਂਦੀ ਹੈ ਕਿਉਂਕਿ ਸਾਡੀ ਸਰਕਾਰ ਵੱਲੋਂ ਡਿਊਟੀ ਹੈਗੀ ਆ ਕਿ ਅਸੀਂ ਹਰ ਚੰਗੇ ਆਦਮੀ ਨੂੰ ਵੀ ਚੈੱਕ ਕਰੀਏ ਤੇ ਮਾੜੇ ਅਨਸਰਾਂ ਨੂੰ ਵੀ ਚੈੱਕ ਕਰੀਏ ਤਾਂ ਜੋ ਮਾੜੇ ਅਨਸਰਾਂ ਦਾ ਸਾਨੂੰ ਪਤਾ ਲੱਗ ਸਕੇ ਜੇਕਰ ਕੋਈ ਕਿਸੇ ਵਿਅਕਤੀ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਮਿਲਦੀ ਆ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲੈਂਦੇ ਆ 4 ਦਿਨ ਦੀ ਗੱਲ ਹੈਗੀ ਆ ਅਸੀਂ ਪਾਸ ਸਾਈਡ ਤੇ ਚੈਕਿੰਗ ਕਰ ਰਹੇ ਸੀ ਉੱਥੋਂ ਵੀ ਸਾਨੂੰ ਅੱਧਾ ਕਿਲੋ ਹੈਰਨ ਤੇ ਇੱਕ ਡਰੋਨ ਮਿਲਿਆ ਸੀ ਜਿਹੜਾ ਪਾਕਿਸਤਾਨ ਏਰੀਆ ਦੇ ਵਿੱਚੋਂ ਆਇਆ ਹੋਇਆ ਸੀ